ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 10 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਠਾਕ ਜੀ, ਵਧੀਆ।
ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਚਮਕੌਰ ਸਿੰਘ ਹੈ ਜੀ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ Barnala, ਤਹਿਸੀਲ ਤਪਾ ਜੀ।
ਤਹਿਸੀਲ ਬਾਈ? ਨੇੜੇ ਤਾਂ ਬਾਈ ਆ?
ਤਪਾ ਹੀ ਹੈ ਜੀ, 4 ਕਿਲੋਮੀਟਰ।
4 ਕਿਲੋਮੀਟਰ। ਮੋਬਾਈਲ ਨੰਬਰ ਬੋਲ ਦਿਓ।
81461 ਜੀ 55102।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ 9 ਮਹੀਨਿਆਂ ਦੀ ਆ।
ਠੀਕ ਆ। ਕਿਹੜੇ ਟੀਕੇ ਦੀ ਆ?
ਟੀਕੇ ਦੇ ਨਹੀਂ ਜੀ ਪਤਾ।
ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ 21-22 ਕਿਲੋ ਦੱਸਿਆ ਜੀ ਆਪਾਂ ਨੂੰ ਉਹਨੇ।
ਠੀਕ ਆ। ਫੇਸ ਬੜਾ ਚੰਗਾ, ਨਾਸਾਂ ਗੁਲਾਬੀ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ ਤੇ ਬਾਕੀ ਤੋਰਾ ਤਾਰਾ ਵੱਛੀ ਦਾ ਬਹੁਤ ਚੰਗਾ, ਥਣ ਝੋਲੀ ਚੰਗੀ ਆ।
ਜਮਾ ਇੱਕ ਨੰਬਰ ਹੈ ਜੀ।
ਮੋੜ ਲਿਆ ਬਾਈ। ਤੇ ਮੁੱਲ ਭਰਾ ਇਹਦਾ?
ਮੁੱਲ ਜੀ ਇਹਦਾ 9000 ਰੁਪਿਆ।
ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰਦੇ ਹਾਂ।
ਠੀਕ ਆ। 9000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਝੋਲੀ ਚੈੱਕ ਕਰਵਾਉਣੇ, ਝੋਲੀ ਬੜੀ ਚੰਗੀ ਆ, ਵਲ ਬਹੁਤ ਚੰਗੇ ਨੇ। ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਮੁੱਲ ਇਹਦਾ 9000, ਠੰਡੀ ਸੀਲ ਦਾ ਪੂਰੀ ਆ। ਅੱਗੇ ਬਈ 2 ਨੰਬਰ ਜਰਸੀ।
ਹਾਂਜੀ।
ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ 11 ਕੁ ਮਹੀਨਿਆਂ ਦੀ ਆ।
ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਦੁੱਧ ਦੱਸਿਆ ਉਹਨਾਂ ਨੇ 15 ਕਿਲੋ ਆਪਾਂ ਨੂੰ।
15 ਕਿਲੋ।
ਹਾਂ,
ਠੀਕ ਆ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ ਬਈ, ਟੋਆ ਟਾ ਬਹੁਤ ਚੰਗਾ ਪੈਂਦਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ ਵੱਛੀ ਬਈ, ਚੰਗੀ ਨਿਖਰੂਗੀ ਉਮਰ ਦੇ ਹਿਸਾਬ ਨਾਲ, ਕੱਦ ਵਿੱਡ ਵੀ ਚੰਗਾ, ਬਾਕੀ ਤੋਰਾ ਤਾਰਾ ਚੰਗਾ ਵੱਛੀ ਦਾ, ਸਾਫ ਸੁਥਰੀ ਆ ਬਈ।
ਟੋਆ ਟੋਆ ਪੂਰਾ ਇੱਕ ਨੰਬਰ ਆ ਜੀ। ਆ ਜਾ।
ਥਣ ਝੋਲੀ ਬਹੁਤ ਚੰਗੀ ਆ ਨਾ।
ਹਾਂਜੀ ਹਾਂ, ਬਾਹਲੀ ਮੋਟਾ ਮੋਟਾ ਥਣ ਜੀ ਲੱਗਿਆ।
ਮੋਟਾ ਮੋਟਾ ਥਣ ਦਿਖਾਵਾਂਗੇ ਜ਼ਰੂਰ ਬਈ। ਮੁੱਲ ਕੀ ਆ ਬਈ ਇਹਦਾ?
ਮੁੱਲ ਇਹਦਾ 8000 ਹੈ ਜੀ।
ਮਾਨਤਾਨ ਹੋ ਜੂ ਵੀਰੇ?
ਮਾਨ ਤਾਨ ਕਰ ਦਾਂਗੇ ਜੀ।
8000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ। ਝੋਲੀ ਦੇਖੋ, ਕੱਲਾ ਕੱਲਾ ਥਣ, ਸਹੀ ਗੱਲ ਆ, ਮੋਟਾ ਮੋਟਾ ਥਣ ਲੱਗਿਆ, ਥਣ ਬਹੁਤ ਚੰਗਾ ਬਣਾਊ, ਮੁੱਠੀ ਵਾਲਾ ਥਣ ਬਣਾਉਣਾ ਇਹਨੇ।
ਉਹਦਾ ਮੋਟਾ ਮੋਟਾ ਥਾਣਾ ਜਮਾ। ਹਾਂਜੀ ਹਾਂਜੀ।
ਅੱਗੇ ਭਰਾ 3 ਨੰਬਰ, ਕਿੰਨੀ ਉਮਰ ਆ ਬਾਈ ਇਹਦੀ?
ਇਹ ਹੈਗੀ 6 ਕੁ ਮਹੀਨਿਆਂ ਦੀ ਜੀ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਦੁੱਧ ਹੈਗਾ 18 ਲੀਟਰ ਜੀ।
6 ਮਹੀਨਿਆਂ ਦੀ ਉਮਰ ਆ, 18 ਲੀਟਰ ਮਾਂ ਦਾ ਦੁੱਧ ਆ। ਕੱਦ ਵੱਡ ਉਮਰ ਦੇ ਹਿਸਾਬ ਨਾਲ ਠੀਕ ਆ, ਫੇਸ ਵਗੈਰਾ ਵੀ ਦਿਖਾਵਾਂਗੇ। ਝੋਲੀ ਇਹਦੀ ਵੀ ਚੰਗੀ ਆ।
ਝੋਲੀ ਇੱਕ ਨੰਬਰ, ਸਾਰੀਆਂ ਬੱਸਾਂ ਦੇ ਕਿਸੇ ਦੇ ਫੋਟ ਨਹੀਂ, ਕੁਛ ਆਂਗ ਨਹੀਂ ਜੀ।
ਓਕੇ, ਫੇਸ ਬੜਾ ਪਿਆਰਾ ਲੈ, ਬੋਦੀ ਬਾਦੀ ਬਹੁਤ ਚੰਗੀ ਆ, ਬਾਕੀ ਤੋਰਾ ਤਾਰਾ ਵੱਛੀ ਦਾ ਚੰਗਾ, ਪ੍ਰਿੰਟ ਪ੍ਰਿੰਟ ਵੀ ਚੰਗਾ। ਝੋਲੀ ਦਿਖਾ ਦਿੰਦੇ ਨੇੜੇ ਤੋਂ। ਮੁੱਲ ਭਰਾ ਇਹਦਾ?
ਮੁੱਲ ਇਹਦਾ ਆ ਜੋੜੀ ਦਾ 8000 ਹੈ ਜੀ। ਇੱਕ ਆ ਖੜੀ ਹੈ ਡੱਬੀ ਨਾਲ ਦੇ।
ਠੀਕ ਆ, ਉਹ ਵੀ ਦਿਖਾ ਦਿੰਦੇ ਬਾਈ। ਜੋੜੀ ਦਾ ਹੀ ਮੁੱਲ 8000 ਰੁਪਇਆ ਕਰਿਆ, ਮਾਨਤਾਨ ਹੋ ਜੂ ਨਾ।
ਮਾਨ ਤਾਨ ਕਰ ਦਾਂਗੇ ਜੀ ਥੋੜਾ ਬਹੁਤਾ।
ਝੋਲੀ ਬਹੁਤ ਚੰਗੀ ਹੈ, ਕੱਲਾ ਕੱਲਾ ਥਣ ਆ ਬਾਈ। ਅੱਗੇ ਬਈ ਇਹਦੇ ਨਾਲ ਦੀ ਹੈ ਜਿਹੜੀ 4 ਨੰਬਰ ਵੱਛੀ, ਤੇ ਇਹਦੀ ਕਿੰਨੀ ਕੁ ਉਮਰ ਆ?
ਹਾਂਜੀ। ਇਹ ਬਸ 5 ਕੁ ਮਹੀਨਿਆਂ ਦੀ ਹੈ ਜੀ।
ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ?
ਮਾਂ ਦਾ ਦੁੱਧ 19 ਕਿਲੋ ਸੀਗਾ ਜੀ।
5 ਮਹੀਨੇ ਉਮਰ, 19 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਫੇਸ ਬੜਾ ਚੰਗਾ, ਪ੍ਰਿੰਟ ਚੰਗਾ, ਤੇ ਮੁੱਲ ਵੀ ਜੋੜੀ ਦਾ ਜਾਇਜ਼ ਹੀ ਆ, 8000 ਰੁਪਿਆ।
ਜਮਾ ਜਾਇਜ਼ ਹੀ ਰੇਟ ਕਰਿਆ ਜੀ। ਚੱਲ ਵੀ ਐ
8000 ਰੁਪਿਆ ਜਮਾ ਜਾਇਜ਼ ਮੁੱਲ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੀ।
ਆ।
ਚੰਗੀ ਆ, ਸੁਨੱਖੀ ਆ ਬੱਚੀ ਬਾਈ, ਨਿਖਰੂਗੀ ਬਹੁਤ, ਉਮਰ ਦੇ ਹਿਸਾਬ ਨਾਲ ਕੱਦ ਬੜਾ ਚੰਗਾ ਗਾ। ਝੋਲੀ ਇਹਦੀ ਵੀ ਚੰਗੀ ਆ, ਕੱਲਾ ਕੱਲਾ ਥਣ ਬਾਈ। ਠੀਕ ਆ। ਅੱਗੇ ਵੀਰੇ 5 ਨੰਬਰ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ 4 ਕੁ ਮਹੀਨਿਆਂ ਦੀ ਹੈ ਜੀ।
ਕਿਹੜੀ ਆਹ ਮਾਂ ਦਾ ਦੁੱਧ ਕਿੰਨਾ ਕੁ ਬਾਈ?
ਮਾਂ ਦਾ ਦੁੱਧ 15 ਕਿਲੋ ਦੱਸਿਆ ਜੀ ਉਹਨਾਂ ਨੇ।
ਠੀਕ ਆ। ਕੱਦ ਵੱਡ ਚੰਗਾ ਗਾ ਤੇ ਇਹਦਾ ਵੀ ਜੋੜੀ ਦਾ ਹੀ ਰੱਖਾਂਗੇ ਮੁੱਲ।
ਇਹਦਾ ਵੀ ਆਹ ਜੋੜੀ ਦੇ ਹੀ ਆ ਜੀ।
ਠੀਕ ਆ।
ਇੱਕ ਆ
ਝੋਲੀ ਇਹਦੀ ਝੋਲੀ ਵੀ ਚੰਗੀ ਆ ਬਾਈ, ਤੇ ਝੋਲੀ ਇਹਦੀ ਵੀ।
ਝੋਲੀ ਕਿਸੇ ਦੀ ਵੀ ਨਹੀਂ ਮਾੜੀ ਜੀ, ਕਿਸੇ ਵੱਛੀ ਦੀ ਵੀ।
ਠੀਕ ਆ। ਉਮਰ ਦੇ ਹਿਸਾਬ ਨਾਲ ਕੱਦ ਵੱਡ ਚੰਗੇ ਨੇ। ਬਾਕੀ ਜੋੜਾ ਹੀ ਤੋਰ ਕੇ ਦਿਖਾਉਂਦੇ ਆ ਇਕੱਠਾ ਹੀ ਬਾਈ, ਦੇਖ ਸਕਦੇ ਬਾਈ।
ਆ ਜਾਓ ਆ ਜਾਓ।
ਕੱਦ ਵੱਡ ਚੰਗਾ ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਦੋਨਾਂ ਦੇ?
ਦੋਨਾਂ ਥੱਲੇ ਐ ਮੰਨੋ ਜੀ 15-15 ਕਿਲੋ ਦੁੱਧ ਦੱਸਿਆ ਆਪਾਂ ਨੂੰ ਜੀ ਉਹਨਾਂ ਬੱਚਿਆਂ
ਠੀਕ ਆ ਬਾਈ, ਜੋੜੀ ਥੱਲੇ ਬਾਈ ਨੇ 15-15 ਲੀਟਰ ਦੁੱਧ ਦੱਸਿਆ। ਮਾਵਾਂ ਦਾ ਰਿਕਾਰਡ ਚੰਗਾ, ਤੋਰਾ ਤਾਰਾ ਚੰਗਾ, ਵੱਛੀਆਂ ਦੋਨੇ ਇੱਕੋ ਜਿਹੀਆਂ ਨਾ ਬਾਈ, ਸੇਮ ਜੀ।
ਇੱਕੋ ਜਿਹੀਆਂ ਜਮਾ ਜੀ।
ਮੁੱਲ ਬਾਈ ਦੋਨਾਂ ਦਾ
ਦੋਨਾਂ ਦਾ ਹੀ 5000 ਰੁਪਿਆ ਜੀ।
ਮਾਨਤਾਨ ਹੋ ਜੂ ਵੀਰੇ?
ਮਾਨ ਤਾਨ ਥੋੜਾ ਬਹੁਤਾ ਕਰ ਦਿਆਂਗੇ।
ਠੀਕ, ਜੋੜੀ ਦਾ ਹੀ ਮੁੱਲ 5000 ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀਆਂ ਨੇ ਬਾਈ ਵੱਛੀਆਂ। ਅੱਗੇ ਵੀਰੇ 7 ਨੰਬਰ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ 6-7 ਮਹੀਨਿਆਂ ਦੀ ਵੀ ਹੈ ਵੀ ਜੀ।
ਠੀਕ ਆ, 6 ਤੋਂ 7 ਕੁ ਮਹੀਨੇ ਬਾਈ ਨੇ ਉਮਰ ਦੱਸੀ ਆ।
ਇਹ ਦੋਨੇ 7-7 ਮਹੀਨਿਆਂ ਦੀਆਂ ਬੱਸੀਆਂ ਜੀ।
ਅੱਛਾ, ਦੂਜੀ ਵੀ 8 ਨੰਬਰ ਦੀ ਵੀ ਬਾਈ ਕਹਿੰਦਾ 7 ਕੁ ਮਹੀਨੇ ਦੀ ਉਮਰ ਆ।
ਹਾਂਜੀ
ਝੋਲੀ ਇਹਨਾਂ ਦੀ ਵੀ ਚੰਗੀ ਆ ਹਨਾ।
ਹਾਂਜੀ ਹਾਂ,
ਫੇਸ ਬੜੇ ਪਿਆਰੇ ਨੇ ਬਾਈ, ਫੇਸ ਦੇਖੋ ਲੈ, ਫੇਸ ਬਹੁਤ ਚੰਗੇ ਨੇ ਹਨਾ। ਇਹ ਵੀ ਜੋੜਾ ਸੇਮ ਜਿਹਾ ਹੀ ਆ ਹਨਾ ਬਾਈ, ਇੱਕੋ ਜਿਹਾ ਹੀ।
ਦੋਨੇ ਬੱਸੀਆਂ ਦੇ ਪੂਰਾ ਜਮਾ ਇੱਕੋ ਜਿਹੀ, ਜਿਵੇਂ ਜਮਾ ਮਿਲਿਆ ਕੇ ਕੱਢੀਆਂ ਨੇ ਜਮਾ।
ਸਹੀ ਗੱਲ ਆ ਬਈ, ਲੈ ਜੋੜਾ ਦੇਖੋ, ਤੋਰਾ ਤਾਰਾ ਕੱਦ ਵਿੱਡ ਇੱਕੋ ਜਿਹੇ ਨੇ, ਫੇਸ ਫੂਸ ਬੜੇ ਸੋਹਣੇ ਨੇ ਕਰਮ ਵਾਲੀਆਂ ਦੇ।
ਹਾਂ ਹਾਂ, ਬਾਕੀ ਚਮਕ ਦਮਕ ਬਹੁਤ ਆ ਜੀ।
ਹਾਂ, ਕੀ ਮੁੱਲ ਆ ਭਰਾ ਇਹਨਾਂ ਦੋਨਾਂ ਦਾ?
ਇਹਨਾਂ ਦਾ 9000 ਰੁਪਿਆ ਜੀ।
ਮਾਨਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ ਥੋੜਾ ਬਹੁਤ।
ਜੋੜੀ ਦਾ ਹੀ ਮੁੱਲ 9000 ਰੁਪਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮਾਂ ਥੱਲੇ ਦੁੱਧ ਕਿੰਨਾ ਕੁ ਸੀ ਇਹਨਾਂ ਦੇ?
ਦੁੱਧ 18-18 19-19 ਕਿਲੋ ਦੁੱਧ ਦੋਨਾਂ ਥੱਲੇ ਦੱਸਿਆ ਜੀ।
ਓਕੇ, ਚੰਗੀਆਂ ਨੇ। ਮੁੱਲ ਬਾਈ ਤੇ ਜਮਾ ਜਾਇਜ਼ ਹੁੰਦੇ ਆ ਬਾਈ, ਉਮਰ ਬੱਚੀਆਂ ਦੇ ਹਿਸਾਬ ਨਾਲ ਮੁੱਲ।
ਜਮਾ ਜਾਇਜ਼ ਆਪਾਂ ਐਵੇਂ ਬੇਫਾਲਤੂ ਮੁੱਲ ਕਰਕੇ ਉਹਦਾ ਕੀ ਫਾਇਦਾ ਜੀ ਹਨਾ।
ਹਾਂ, ਹੁਣ ਆਹ ਜੋੜਾ ਬਾਈ 9000 ਦਾ ਦੇ ਦਿਆਂਗੇ ਬਾਈ ਕਹਿੰਦਾ, ਵਿੱਚੋਂ ਮਾਨਤਾਨ ਹੋ ਜਾਣਾ ਤੇ ਚੰਗੀ ਸੇਵਾ ਹੋ ਗਈ, ਚਾਰ ਚੂਰ ਖਾਣ ਲੱਗ ਗਈਆਂ ਬਾਈ, ਬਣ ਜਾਣਗੀਆਂ ਛੇਤੀ।
ਇਹਦਾ ਦੁੱਗਣੀਆਂ ਹੋ ਜਾਣਗੀਆਂ ਥੋੜੇ ਟਾਈਮ 'ਚ ਹੀ।
ਹਾਂ ਸਹੀ ਆ।
ਜਾਂ ਤਾਂ ਪਾਲੇਗਾ ਖੜੀਆਂ ਬੱਚੇ ਦੋਨੇ ਹੀ ਆਪਾਂ।
ਬੱਚੇ ਪਲੇ ਖੜੇ ਆ।
ਹਾਂ
ਵੈਸੇ ਬਾਈ 0 ਡੇ ਤੋਂ ਲੈ ਕੇ ਆਪਾਂ ਕਹੀਏ 4 ਕੁ ਮਹੀਨਿਆਂ ਤੱਕ ਬੱਚਾ ਪਾਲਣਾ ਔਖਾ ਹੁੰਦਾ, ਇਦੋਂ ਬਾਅਦ ਦਾ ਬੱਚਾ ਛੇਤੀ ਗਰੋਥ ਕਰ ਜਾਂਦਾ।
ਹਾਂ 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 ਜੀ, ਇਹ ਦੁਕਾਨ ਤਾਂ ਬਸ ਗਰੋਥ ਕਰਨ ਲੱਗ ਜਾਂਦਾ ਜੀ।
ਹਾਂ ਠੀਕ ਆ। ਅੱਗੇ ਬਾਈ ਦੋ ਬੱਚੀਆਂ ਹੋਰ ਦਿਖਾਉਂਦੇ ਆ, ਉਹ ਅੰਦਰ ਖੜੇ। ਅੱਗੇ ਵੀਰੇ 9 ਨੰਬਰ ਤੇ, ਕਿੰਨੀ ਕੁ ਉਮਰ ਆ ਬੱਚੀ ਦੀ?
ਇਹ 11 ਮਹੀਨੇ ਦੀ ਬੱਚੀ ਹੈ ਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਤੇ ਦੁੱਧ ਉਹਨਾਂ ਨੇ ਦੱਸਿਆ 18-19 ਕਿਲੋ। ਤੇ ਹਾਂ ਜੀ, ਫੇਸਬੁੱਕ ਜਰਸੀ ਕ੍ਰਾਸ ਜੀ ਆ।
ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ।
ਤੇ ਬਾਕੀ ਇਹ ਕੱਲ ਦੀ ਤਾਰਾਂ ਕਰੀ ਜਾਂਦੀ ਹੈ ਜੀ ਪੂਰੀ।
ਹਾਂ, ਜਰਸੀ ਕ੍ਰਾਸ ਆ। ਕੱਲ ਦੀ ਹੀਟ ਚਾਹੀਦੀ ਆ।
ਹਾਂ ਮੰਨ ਕੇ ਚੱਲ, ਹਾਂ ਹਜੇ ਮੈਂ ਮਹੀਨਾ 20 ਦਿਨ ਸਾਂਭ ਕੇ ਜੇ ਕਿਸੇ ਨੇ ਉਹ ਕਰਾਉਣਾ, ਇਹ ਬੱਸੀ ਪਲੀ ਖੜੀ ਹੈ ਜਮਾ।
ਠੀਕ ਆ, ਟੀਕੇ ਦੇ ਕਾਬਲ ਜੀ ਵੀ ਹਨਾ। ਹਾਂ ਸਹੀ ਗੱਲ ਆ। ਇਹਦਾ ਮੁੱਲ ਭਰਾ?
ਇਹਦਾ 9000 ਰੁਪਈਆ ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਥੋੜਾ ਬਹੁਤਾ ਕਰ ਦਿਆਂਗੇ ਜੀ।
9000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਕੱਦ ਵੱਡ ਚੰਗਾ, ਚੰਗੀ ਆ ਬੱਚੀ ਬਾਈ। ਅੱਗੇ ਵੀਰੇ ਲਾਸਟ 10 ਨੰਬਰ, ਕਿੰਨੀ ਕੁ ਉਮਰ ਹੈ ਜੀ?
ਇਹ ਹੈਗੀ ਆ ਜੀ 14 ਮਹੀਨਿਆਂ ਦੀ ਬੱਚੀ, ਇਹਦੇ ਕੱਲ ਟੀਕਾ ਵੀ ਭਰਾਤਾ ਆਪਾਂ।
14 ਕੱਲ ਭਰਾ ਤੇਰੀ?
ਹਾਂ, ਕੱਲ ਹੀਟ ਕਿਸੇ ਸੀ।
ਠੀਕ ਆ। ਰਾਜੀ ਰੂਜੀ ਬਹੁਤ ਆ ਨਾ ਉਹ ਬੱਚੀ।
ਬਾਹਲਾ ਸਾਂਭੀ ਵੀ ਆ ਬੱਸੀ ਜਾਂ ਨਜਾਇਜ਼ ਜੀ।
ਪਿੱਠ ਪੁੜਾ ਬਈ ਤੇ ਗੋਲ ਗੋਲ ਪਈ ਆ ਚਾਰ ਸਿੰਗ ਥੋੜੇ ਥੋੜੇ ਜ਼ਰੂਰ ਆ, ਪਰ ਠੰਡੀ ਆ ਨਾ, ਕਹਿੰਦੀ ਕੁਛ ਨਹੀਂ।
ਬਾਹਲੀ ਠੰਡੀ ਆ ਜੀ, ਨਜਾਇਜ਼ ਡਰਦੀ ਜੀ ਆਉਂ ਆ।
ਤੋਰਾ ਤਾਰਾ ਚੰਗਾ ਬੱਚੀ ਆ। ਮੋੜ ਦੇ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ 8000 ਰੁਪਏ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਥੋੜਾ ਬਹੁਤਾ ਕਰ ਦਾਂਗੇ ਜੀ।
8000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਬੈੱਡ ਚੰਗਾ, ਪਿੱਠ ਪੁੜਾ ਚੰਗਾ, ਝੋਲੀ ਝਾਲੀ ਵੀ ਚੰਗੀ ਆ ਬਈ, ਚੰਗੀ ਆ ਬੱਚੀ, ਸਮੀ ਪਲੀ ਰਾਜੀ ਬਹੁਤ ਆ। ਸੀਮਨ
ਬਾਕੀ ਰਹਿ ਜਾਣੀ ਆ ਡਾਕਟਰ, ਇਹ ਕਿਹੜਾ ਪੱਕੜ ਹੈਗੀ।
ਸੀਮਨ ਬਾਈ ਨੇ ਕੱਲ ਲਗਵਾਤਾ ਜੀ।
ਕੱਲ ਲਵਾਤਾ ਜੀ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।